ਹਾਏ ਨਕਲੀ ਘੀ खाता है ਇੰਡੀਆ, ਜੈਸ ਜੈਸ ਦੇਖੋ। ਲੈ ਵੀ ਮਿੱਤਰੋ, ਅੱਜ ਤੁਹਾਨੂੰ ਜਿਹੜਾ ਦਿਖਾਉਣੇ ਆ ਨਾ, ਇਹ ਬਹੁਤ ਵੱਡਾ ਭਾਰੀ ਮਾਤਰਾ ਦੇ ਵਿੱਚ ਤੁਸੀਂ ਐਂ ਦੇਖੋ ਵੀ 18 ਬ੍ਰਾਂਡ, 18 ਬ੍ਰਾਂਡ ਜਿਹੜੇ ਨੇਗੇ ਪੂਰੇ ਇੰਡੀਆ ਦੇ ਵਿੱਚ ਘਿਓ ਦੇ ਮਿਲਦੇ ਨੇ, ਦੇਸੀ ਘੀ ਦੇ, ਜਿਹੜੇ ਕਿ ਆਪਾਂ ਮਾਰਕੀਟ ਦੇ ਵਿੱਚੋਂ ਖਰੀਦ ਕੇ ਖਾਂਦੇ ਹਾਂ। ਤੇ ਅੱਜ ਪੁਲਿਸ ਨੇ ਬਹੁਤ ਹੀ ਭਾਰੀ ਮਾਤਰਾ ਦੇ ਵਿੱਚ ਨਕਲੀ ਘੀ ਤੇ ਨਕਲੀ ਜੋ ਪਾਊਚ ਡੱਬੇ ਹੁੰਦੇ ਨੇਗੇ, ਉਹ ਬਰਾਮਦ ਕੀਤੇ ਨੇਗੇ ਫੈਕਟਰੀ ਦੇ ਵਿੱਚ, ਜਿੱਥੇ ਕਿ ਹਰ ਇੱਕ ਬ੍ਰਾਂਡ ਦਾ ਨਕਲੀ ਘੀ ਜਿਹੜਾ ਬਣਦਾ ਸੀਗਾ, ਇੱਥੇ ਤਿਆਰ ਕੀਤਾ ਜਾਂਦਾ ਸੀਗਾ ਤੇ ਮਾਰਕੀਟ ਦੇ ਵਿੱਚ ਆਪਾਂ ਨੂੰ ਉਹੀ ਘੀ, ਦੇਸੀ ਘੀ, ਜਿਹਨੂੰ ਆਪਾਂ ਵਧੀਆ ਬ੍ਰਾਂਡ ਦਾ ਸੋਚ ਕੇ ਖਰੀਦ ਕੇ ਲਿਆ ਕੇ ਘਰੇ ਖਾਂਦੇ ਸੀਗੇ, ਤੇ ਅੱਜ ਦੇਖ ਕੇ ਦੋਸਤੋ ਅਫਸੋਸ ਬੜਾ ਹੋਵੇਗਾ, ਬਹੁਤ ਹੀ ਮਨ ਨੂੰ ਠੇਸ ਪਹੁੰਚੂਗੀ ਕਿ ਯਾਰ ਅਸੀਂ ਤਾਂ ਬ੍ਰਾਂਡਡ ਘੀ ਦੇਖ ਕੇ ਲੈ ਕੇ ਆਏ ਸੀਗੇ ਪੈਸੇ ਦੇ ਕੇ, ਵੀ ਸਾਨੂੰ ਯਾਰ ਇਹ ਜੋ ਨਕਲੀ ਤਿਆਰ ਕੀਤਾ ਹੋਇਆ ਸੀਗਾ, ਪਤਾ ਨਹੀਂ ਕੀ ਕੁਝ ਕੈਮੀਕਲ ਪਾ ਕੇ ਇਹ ਘੀ ਤਿਆਰ ਕੀਤਾ ਗਿਆ ਸੀਗਾ, ਵੀ ਉਹੀ ਖਾਂਦੇ ਰਹੇ ਆਂਗੇ। ਦੱਬ ਕੇ ਕਰ ਦਿਓ ਵੀਡੀਓ ਨੂੰ ਸ਼ੇਅਰ ਤੇ ਚੈਨਲ PB19 black D ਨੂੰ ਕਰ ਦਿਓ ਦੋਸਤੋ ਲਾਈਕ ਐਂਡ ਫੋਲੋ ਤੇ ਵੀਡੀਓ ਨੂੰ ਕਰਿਓ ਵੱਧ ਤੋਂ ਵੱਧ ਸ਼ੇਅਰ। ਜਿਹੜੇ ਭਰਾ ਬਾਜ਼ਾਰਾਂ ਦੇ ਵਿੱਚੋਂ ਇਹ ਬ੍ਰਾਂਡਡ ਦੇਸੀ ਘਿਓ ਖਰੀਦ ਕੇ ਖਾਂਦੇ ਸੀਗੇ, ਉਹਨਾਂ ਨੂੰ ਪਤਾ ਲੱਗੇ ਕਿ ਉਹ ਅਸਲੀ ਲੈ ਕੇ ਖਾ ਰਹੇ ਸੀਗੇ ਜਾਂ ਫਿਰ ਇਸ ਫੈਕਟਰੀ ਦੇ ਵਿੱਚ ਤਿਆਰ ਕੀਤਾ ਹੋਇਆ ਮਾਲ ਦੁਕਾਨਾਂ ਤੇ ਜਿਹੜਾ ਪਹੁੰਚਿਆ ਹੋਇਆ ਸੀਗਾ, ਉਹ ਖਰੀਦ ਖਰੀਦ ਕੇ ਹੀ ਖਾਈ ਜਾਂਦੇ ਸੀਗੇ। ਤੁਹਾਨੂੰ 18 ਬ੍ਰਾਂਡ, 18 ਬ੍ਰਾਂਡ ਵਿਦ ਪਾਊਚ ਤੁਹਾਨੂੰ ਦਿਖਾਵਾਂਗੇ ਆਪਾਂ, ਜਿਨ੍ਹਾਂ ਨੂੰ ਦੇਖ ਕੇ ਤੁਸੀਂ ਹੈਰਾਨ ਰਹਿ ਜਾਓਗੇ, ਜਿਨ੍ਹਾਂ ਦੇ ਵਿੱਚ ਅਮੁੱਲ ਦਾ ਵੀ ਜਿਹੜਾ ਘੀ ਸੀਗਾ, ਦੇਖ ਸਕਦੇ ਹੋਗੇ। ਪੁਲਿਸ ਮੌਕੇ ਤੇ ਪਹੁੰਚੀ ਵੀ ਹੈਗੀ, ਵੱਡੇ ਪੁਲਿਸ ਅਧਿਕਾਰੀ ਮੌਕੇ ਤੇ ਇੱਥੇ ਪਹੁੰਚੇ ਹੋਏ ਨੇਗੇ, ਜਿਨ੍ਹਾਂ ਨੇ ਵਿਦ ਪਾਊਚ ਇਹ ਡੱਬੇ, ਪੈਕਿੰਗਾਂ ਸਭ ਕੁਝ ਬਰਾਮਦ ਕੀਤਾ ਮੌਕੇ ਤੋਂ, ਜਿਹਦੇ ਵਿੱਚ ਅਮੁੱਲ, ਵੇਰਕਾ, ਜਿੰਨੇ ਵੀ ਵੱਡੇ ਬ੍ਰਾਂਡ ਨੇਗੇ, 18 ਬ੍ਰਾਂਡ ਨੇਗੇ ਵੱਡੇ ਤੋਂ ਵੱਡੇ, ਸਾਰੇ ਹੀ ਇੱਥੇ ਉਹਨਾਂ ਦੇ ਪਾਊਚ ਸੀਗੇ, ਇੱਥੋਂ ਹੀ ਬਰਾਮਦ ਕੀਤੇ ਗਏ ਨੇਗੇ। ਇਹ ਦੁਕਾਨਾਂ ਤੇ ਘਿਓ ਜਾਂਦਾ ਸੀਗਾ, ਦੁਕਾਨਦਾਰ ਨੂੰ ਸਸਤਾ ਪੈਂਦਾ ਸੀਗਾ ਇਹ। ਦੁਕਾਨਦਾਰ 4 ਰੁਪਏ ਕਮਾਉਣ ਦੇ ਲਈ, ਮਾਰਕੀਟ ਦੇ ਵਿੱਚ ਦੁਕਾਨਦਾਰਾਂ ਨੂੰ ਹੁੰਦਾ ਸੀ ਵੀ ਯਾਰ ਆਪਾਂ ਨੂੰ ਤਾਂ ਵੱਧ ਪੈਸੇ ਬਣ ਰਹੇ ਨੇ, ਆਪਾਂ ਨੂੰ ਕੀ ਲੋੜ ਹੈਗੀ, ਜੋ ਲੈ ਕੇ ਖਾਂਦਾ ਤਾਂ ਖਾਈ ਜਾਣ ਦੇ। ਉਹਨਾਂ ਨੇ ਤਾਂ ਜਿਹੜਾ ਅਸਲੀ ਬ੍ਰਾਂਡ ਸੀਗਾ, ਜਿਹੜਾ ਆਪਾਂ ਕਾਓ ਘੀ ਮਤਲਬ ਕਿ ਲੈ ਕੇ ਖਾ ਰਹੇ ਹੈਗੇ, ਅਮੁੱਲ ਦਾ ਜੋ ਬ੍ਰਾਂਡ ਹੈਗਾ, ਉਹਦਾ ਜੋ ਪ੍ਰਿੰਟ ਰੇਟ ਆ, ਉਹਦੇ ਹਿਸਾਬ ਨਾਲ ਆਪਾਂ ਪੈਸੇ ਪੇ ਕਰੀ ਜਾਂਦੇ ਹੈਗੇ। ਵੇਰਕਾ ਦੇ ਪ੍ਰਿੰਟ ਰੇਟ ਦੇ ਹਿਸਾਬ ਨਾਲ ਪੈਸੇ ਆਪਾਂ ਦੇ ਰਹੇ ਹੈਗੇ। ਆਪਾਂ ਅਸਲ ਤਾਂ ਪੈਸੇ ਉਸੇ ਦੇ ਦਿੰਦੇ ਸੀਗੇ ਵੀ ਜਿਹੜੀ ਕੰਪਨੀ ਦਾ ਘਿਓ ਆਪਾਂ ਨੂੰ ਲੱਗਦਾ ਸੀਗਾ। ਇੱਥੇ ਪਤੰਜਲੀ ਦਾ ਵੀ ਤਿਆਰ ਹੋ ਰਿਹਾ ਹੈਗਾ। ਸਾਰੀਆਂ ਕੰਪਨੀਆਂ ਦੇ ਇੱਥੇ ਪਏ ਨੇਗੇ ਲੋਗੋ, ਸਾਰਿਆਂ ਦੇ ਪਏ ਨੇਗੇ ਇੱਥੇ ਗੱਤੇ ਜੇ, ਜਿਨ੍ਹਾਂ 'ਚ ਪੈਕਿੰਗਾਂ ਨੇਗੀਆਂ, ਹਰ ਇੱਕ ਕੰਪਨੀ ਦੀਆਂ ਪੈਕਿੰਗਾਂ ਪਈਆਂ ਨੇ। ਆ ਪਤੰਜਲੀ ਦੀਆਂ ਵੀ ਦੇਖ ਲਓ, ਉਹਨਾਂ ਦੀਆਂ ਵੀ ਪੈਕਿੰਗਾਂ ਪਈਆਂ ਨੇਗੀਆਂ। ਪਰ ਇੱਥੇ ਦੁਕਾਨਦਾਰਾਂ ਨੂੰ ਵੀ ਮਾੜੀ ਮੋਟੀ ਤਾਂ ਸ਼ਰਮ ਚਾਹੀਦੀ ਹੈਗੀ ਕਿ ਚਾਰ ਪੈਸੇ ਕਮਾਉਣ ਦੀ ਖਾਤਰ ਉਹ ਅੱਧ ਤੇ ਅੱਧ ਰੇਟ ਤੇ ਉਹਨਾਂ ਨੂੰ ਇਹ ਘਿਓ ਸੀ ਜਿਹੜਾ ਉਹ ਮਿਲਦਾ ਸੀਗਾ, ਤੇ ਉਦੋਂ ਬਾਅਦ ਉਹ ਆਮ ਪਬਲਿਕ ਨੂੰ ਇਹੀ ਘਿਓ ਬਿਲਕੁਲ ਓਰੀਜਨਲ ਜਿਹੜਾ ਕੰਪਨੀ ਦਾ ਪ੍ਰਿੰਟ ਰੇਟ ਹੁੰਦਾਗਾ, ਕੰਪਨੀ ਦਾ ਕਹਿ ਕੇ, ਸ਼ੁੱਧ ਘਿਓ ਕਹਿ ਕੇ ਹੀ ਪਬਲਿਕ ਨੂੰ ਦਿੱਤਾ ਕਰਿਆ ਜਾਂਦਾ ਸੀਗਾ। ਦੁਕਾਨਦਾਰਾਂ ਦੇ ਨਾਲ ਨਾਲ ਤੁਸੀਂ ਜਿਹੜਾ ਵੀ ਕੋਈ ਕਿਤੇ ਵੀ ਤੁਸੀਂ ਹੋਟਲਾਂ ਦੇ ਵਿੱਚ ਜਾਂਦੇ ਹੋ ਜਾਂ ਕਿਸੇ ਵੀ ਫੂਡ ਵਾਲਿਆਂ ਕੋਲੇ ਜਾ ਕੇ ਕੁਛ ਖਾਣੇ ਕਰਦੇ ਹੋ, ਤੁਹਾਨੂੰ ਐਂ ਲੱਗਦਾ ਵੀ ਅਮੁੱਲ ਦਾ ਘਿਓ ਪਾ ਰਿਹਾ, ਅਮੁੱਲ ਦਾ ਮੱਖਣ ਪਾ ਰਿਹਾ, ਤਾਂ ਦੇਖ ਲਓ ਦੋਸਤੋ, ਇੱਥੋਂ ਹੀ ਸਾਰਾ ਕੁਛ ਉਹਨਾਂ ਕੋਲੇ ਜਾਂਦਾ ਕਰਦਾਗਾ ਤੇ ਜਿਹੜਾ ਕਿ ਆਪਾਂ ਨੂੰ ਉਹ ਓਰੀਜਨਲ ਬ੍ਰਾਂਡ ਦਾ ਕਹਿ ਕੇ ਆਪਾਂ ਨੂੰ ਖਵਾਇਆ ਕਰਿਆ ਜਾਂਦਾਗਾ। ਤੁਸੀਂ ਦੇਖ ਲਵੋ, ਤੁਹਾਡੇ ਸਾਹਮਣੇ ਜਿੰਨਾ ਗੋਦਾਮ ਦੇ ਵਿੱਚ ਇਹ ਪੀਪੇ, ਢੋਲ, ਪੈਕਿੰਗਾਂ ਬੰਦ ਪਈਆਂ ਤੁਹਾਨੂੰ ਨਜ਼ਰ ਆ ਰਹੀਆਂ ਨੇਗੀਆਂ, ਇਹ ਸਾਰੀਆਂ ਹੀ ਫੜੀਆਂ ਗਈਆਂ ਨੇਗੀਆਂ। ਹਰਿਆਣੇ ਦੀ ਇਹ ਵੀਡੀਓ ਦੋਸਤੋ, ਹਰਿਆਣੇ ਦੇ ਵਿੱਚ ਇਹ ਇੱਕ ਬਹੁਤ ਵੱਡੀ ਫੈਕਟਰੀ ਉੱਥੇ ਲੱਗੀ ਵੀ ਸੀਗੀ, ਜਿਹਦੇ ਵਿੱਚ ਕਿ ਇਹ ਲੱਖਾਂ ਟਨਾਂ ਦੇ ਹਿਸਾਬ ਨਾਲ ਇਹ ਜਿਹੜਾ ਘਿਓ ਆਗਾ ਇੱਥੇ ਰੋਜ਼ਾਨਾ ਤਿਆਰ ਹੁੰਦਾ ਸੀ, ਪੂਰੇ ਇੰਡੀਆ ਦੇ ਵਿੱਚ ਇੱਥੋਂ ਜਾਂਦਾ ਸੀਗਾ। ਓਰੀਜਨਲ ਕੰਪਨੀਆਂ ਦੇ ਜੋ ਬ੍ਰਾਂਡਡ, ਪਤੰਜਲੀ ਹੋ ਗਈ, ਅਮੁੱਲ ਹੋ ਗਿਆ, ਵੇਰਕਾ ਹੋ ਗਿਆ, ਕੌ ਘੀ ਹੋ ਗਿਆ, ਪਤਾ ਨਹੀਂ ਜਿੰਨੇ 18 ਬ੍ਰਾਂਡ ਨੇਗੇ, ਸਾਰਿਆਂ ਦੀਆਂ ਪੈਕਿੰਗਾਂ ਸਿਰਫ ਇੱਕ ਘਿਓ ਦੇ ਨਾਲ ਹੀ ਉਹ ਪੈਕਿੰਗਾਂ ਤਿਆਰ ਕੀਤੀਆਂ ਜਾਂਦੀਆਂ ਸੀਗੀਆਂ। ਤੇ ਉਦੂੰ ਬਾਅਦ ਉਹ ਮਾਰਕੀਟ ਦੇ ਵਿੱਚ ਜੋ ਦੁਕਾਨਦਾਰ ਨੇਗੇ, ਦੁਕਾਨਦਾਰਾਂ ਨੂੰ ਅੱਧ ਰੇਟ ਤੇ ਇਹ ਘਿਓ ਮਿਲਦਾ ਸੀਗਾ ਤੇ ਉਹ ਪੂਰੇ ਰੇਟ ਤੇ ਹੀ ਆਮ ਪਬਲਿਕ ਨੂੰ ਦਿੰਦੇ ਕਰਦੇ ਸੀਗੇ। ਹੁਣ ਦੇਖ ਲਵੋ, ਜਿਹੜਾ ਤੁਸੀਂ ਦੁਕਾਨਾਂ ਤੋਂ ਲੈ ਲੈ ਕੇ ਖਾ ਰਹੇ ਹੋਗੇ, ਆਹ ਕੁਝ ਖਾ ਰਹੇ ਹੋਗੇ, ਤੇ ਦੁਕਾਨਾਂ ਤੋਂ ਜਿੰਨਾ ਮਰਜ਼ੀ ਤੁਸੀਂ ਐਂ ਕਹਿ ਕੇ ਲੈ ਲਓ, ਕਰ ਲਓ ਵੀ ਯਾਰ ਸਾਨੂੰ ਸਹੀ ਮਿਲ ਜੇ, ਓਰੀਜਨਲ ਹੋਵੇ ਕਰੇ, ਕੀ ਪਰਖ ਕਰ ਲਵੋਗੇ? ਸੇਮ ਡੱਬਾ, ਸੇਮ ਲੋਗੋ, ਸਾਰਾ ਕੁਝ, ਕਿਸੇ ਚੀਜ਼ ਦੀ ਤੁਸੀਂ ਨਿਰਖ ਪਰਖ ਨਹੀਂ ਕਰ ਸਕਦੇ ਕਿ ਤੁਹਾਨੂੰ ਵਾਕਿਆ ਅਮੁੱਲ ਦਾ ਹੀ ਹੈ ਇਹ ਜਾਂ ਪਤੰਜਲੀ ਦਾ ਹੀ ਹੈ ਇਹ ਜਾਂ ਫਿਰ ਇਹ ਵੇਰਕਾ ਦਾ ਗਾ, ਕਾਹਦਾ ਕਾਹਦਾ ਤੁਸੀਂ ਚੈੱਕ ਕਰ ਲਓਗੇ? ਕਿਉਂਕਿ ਡੱਬੇ ਦੀ ਤਾਂ ਪਰਖ ਹੀ ਨਹੀਂ ਆ ਰਹੀ। ਜਿਹੜਾ ਇਹਨਾਂ ਨੇ ਤਿਆਰ ਕਰੇ ਨੇਗੇ ਕੰਪਨੀਆਂ ਦੇ, ਸੇਮ ਡਿੱਟੋ ਹੀ ਕਰੇ ਪਏ ਨੇਗੇ। ਤੁਸੀਂ ਦੇਖ ਲਵੋ ਯਾਰ, ਆਹ ਕੁਝ ਹੋ ਰਿਹਾ ਦੁਨੀਆਦਾਰੀ ਦੇ ਉੱਪਰ। ਤੇ ਦੇਖ ਲਵੋ ਇਹਦੇ ਵਿੱਚ ਕੌਣ ਕੌਣ ਹੁਣ ਇਨਵੋਲਵ ਹੋਣਗੇ, ਕਿਹਨੂੰ ਕਿਹਨੂੰ ਹੁਣ ਪੁਲਿਸ ਇਹ ਅਰੈਸਟ ਕਰੂਗੀ। ਤੇ ਕੰਪਨੀ ਵਾਲੇ ਜਿੰਨੀਆਂ 18 ਕੁ ਬ੍ਰਾਂਡਡ ਕੰਪਨੀਆਂ ਸੀਗੀਆਂ, ਉਹਨਾਂ ਦੇ ਇਹ ਲੋਗੋ ਤਿਆਰ ਕਰੇ ਨੇਗੇ, ਉਹਨਾਂ ਦੇ ਬ੍ਰਾਂਡ ਤਿਆਰ ਕਰੇ ਨੇਗੇ। ਤੇ ਦੇਖੋ ਹੁਣ ਕੰਪਨੀ ਇਹਨਾਂ ਦੇ ਉੱਤੇ ਕੀ ਐਕਸ਼ਨ ਲਊਗੀ, ਕੀ ਇਹਨਾਂ ਦੇ ਨਾਲ ਸਲੂਕ ਕੀਤਾ ਜਾਵੇਗਾ। ਤੇ ਆਮ ਪਬਲਿਕ ਦੀ ਜੋ ਸਿਹਤ ਦੇ ਨਾਲ ਹੋਇਆ ਕਰਿਆਗਾ ਇਹ ਘਿਓ ਖਾ ਕੇ, ਉਹ ਹੁਣ ਦੇਖੋ ਖੁਦਾ ਜਾਣੇ, ਰੱਬ ਜਾਣੇ। ਪਰ ਦੋਸਤੋ, ਜੋ ਵੀ ਤੁਸੀਂ ਮਾਰਕੀਟ ਦੇ ਵਿੱਚੋਂ ਕੋਈ ਚੀਜ਼ ਲੈ ਕੇ ਖਾਂਦੇ ਕਰਦੇ ਹੋ ਤਾਂ ਧਿਆਨ ਦੇ ਨਾਲ ਯਾਰ, ਇਹਦੇ ਨਾਲੋਂ ਤਾਂ ਘਰਾਂ ਦੇ ਵਿੱਚ ਜੋ ਮਾਤਾਵਾਂ ਭੈਣਾਂ ਰਿੜਕਦੀਆਂ ਨੇਗੀਆਂ, ਦੁੱਧ ਰਿੜਕਿਆ ਜਾਂਦਾਗਾ ਹਨਾ, ਘਰਾਂ ਦੇ ਵਿੱਚ ਘਿਓ ਜਿਹੜਾ ਤਿਆਰ ਹੁੰਦਾ ਕਰਦਾਗਾ, ਇਹੋ ਜਿਹੇ ਘਿਓ ਖਰੀਦਣ ਦੇ ਨਾਲੋਂ ਤਾਂ ਉਹ ਘਿਓ ਲੈ ਕੇ ਹੀ ਘਰ ਦਾ ਖਾ ਲਓ ਤਾਂ ਹੀ ਚੰਗਾਗਾ। ਤਾਂ ਤੁਹਾਡੇ ਸਾਹਮਣੇ ਆ, ਹੁਣ ਤੁਸੀਂ ਆਪ ਹੀ ਅੱਖਾਂ 'ਚ ਘਸੁੰਨ ਦੇਵੋਗੇ ਕੀ ਯਾਰ ਅਸੀਂ ਆਹ ਕੁਝ ਲੈ ਕੇ ਖਾਧਾ ਕੀਤਾਗਾ। ਦੱਬ ਕੇ ਕਰਿਓ ਹੁਣ ਇਸ ਵੀਡੀਓ ਨੂੰ ਸ਼ੇਅਰ ਤੇ ਚੈਨਲ ਨੂੰ ਕਰ ਲਿਓ ਦੋਸਤੋ ਲਾਈਕ ਐਂਡ ਫੋਲੋ। ਹੋਰ ਇਦਾਂ ਦੀਆਂ ਵੀਡੀਓ ਦੇਖਣ ਦੇ ਲਈ ਚੈਨਲ ਦੇ ਨਾਲ ਜਰੂਰ ਚੈਨਲ ਨੂੰ ਕਰੋ ਫੋਲੋ। ਦੇਵੋ ਇਜਾਜ਼ਤ, ਨਵੀਂ ਵੀਡੀਓ ਨਵੀਂ ਅਪਡੇਟ ਲੈ ਕੇ ਫੇਰ ਹਾਜ਼ਰ ਹੋਵਾਂਗੇ। ਸਤਿ ਸ੍ਰੀ ਅਕਾਲ।